ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ 8, 9 ਅਤੇ 10 ਅਪ੍ਰੈਲ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਮੌਸਮ ਦੇ ਵਿੱਚ ਮੀਂਹ ਦੀ ਗਤੀਵਿਧੀ ਹੋ ਸਕਦੀ ਹੈ, ਕਿਉਂਕਿ ਹੁਣ ਤਾਪਮਾਨ ਕਾਫੀ ਜ਼ਿਆਦਾ ਵਧੇ ਹੋਏ ਦਿਖਾਈ ਦੇ ਰਹੇ ਨੇ, ਪੂਰਬ ਦੀ ਹਵਾ ਚੱਲ ਰਹੀ ਹੈ ਤੇ ਪੰਜਾਬ ਦੇ ਵਿੱਚ ਪ੍ਰੀ ਮੌਨਸੂਨ ਗਤੀਵਿਧੀਆਂ ਹੁਣ ਆਉਂਦੀਆਂ ਦਿਖਾਈ ਦੇ ਰਹੀਆਂ ਨੇ। ਫਿਲਹਾਲ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦਾ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਪਰ ਲਗਾਤਾਰ ਤਾਪਮਾਨ ਜਿਹੜੇ ਹੁਣ 38 ਤੋਂ 39 ਡਿਗਰੀ ਤੱਕ ਪਹੁੰਚ ਰਹੇ ਨੇ। ਪੂਰਬ ਦੀ ਹਵਾ ਆ ਰਹੀ ਹੈ, ਜਿਸ ਦੇ ਕਾਰਨ ਹਵਾ ਦੇ ਵਿੱਚ ਥੋੜ੍ਹੀ ਬਹੁਤੀ ਹੁੰਮਸ ਅਤੇ ਨਮੀ ਦੀ ਮਾਤਰਾ ਵੱਧ ਚੁੱਕੀ ਹੈ। ਤੁਸੀਂ ਮਹਿਸੂਸ ਕੀਤਾ ਹੋਵੇਗਾ ਕਿ ਤਾਪਮਾਨ ਦੇ ਵਿੱਚ ਵਾਧੇ ਨਾਲ ਤੁਹਾਨੂੰ ਪਸੀਨਾ ਵਗੈਰਾ ਵੀ ਹੁਣ ਥੋੜ੍ਹਾ ਜਿਹਾ ਜ਼ਿਆਦਾ ਆਉਣਾ ਸ਼ੁਰੂ ਹੋ ਚੁੱਕਿਆ। ਇਹ ਸਾਰੀ ਗਤੀਵਿਧੀ ਜਿਹੜੀ ਹੁੰਦੀ ਨੇ ਪ੍ਰੀ ਮੌਨਸੂਨ ਗਤੀਵਿਧੀਆਂ ਦੇ ਅੰਦਰ ਆਉਂਦੀਆਂ ਨੇ, ਜੋ ਹੁਣ ਪੰਜਾਬ ਦੇ ਵਿੱਚ ਹੁੰਦੀਆਂ ਦਿਖਾਈ ਦੇ ਸਕਦੇ ਨੇ। ਫਿਲਹਾਲ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਕਮੈਂਟ ਕਰਕੇ ਦੱਸ ਦਿਓ। ਤੁਸੀਂ ਚੈਨਲ 'ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹਿ ਸਕੇ। ਗੱਲ ਕਰਾਂਗੇ ਜਿਹੜੇ ਹਾਲਾਤ ਨੇ ਫਿਲਹਾਲ ਠੀਕ ਠਾਕ ਨੇ, ਕੋਈ ਵੱਡੀ ਹਲਚਲ ਨਹੀਂ ਹੈ, ਹਵਾ ਪੂਰਬ ਦਿਸ਼ਾ ਤੋਂ ਚੱਲ ਰਹੀ ਹੈ ਤੇ ਪ੍ਰੀ ਮੌਨਸੂਨ ਗਤੀਵਿਧੀਆਂ ਦੇ ਲਈ ਅਨੁਕੂਲ ਮੌਸਮ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਪ੍ਰੀ ਮੌਨਸੂਨ ਗਤੀਵਿਧੀਆਂ ਦੇ ਲਈ ਤਾਪਮਾਨ ਲਗਭਗ 40 ਡਿਗਰੀ ਦੇ ਨੇੜੇ ਤੇੜੇ ਚਾਹੀਦਾ ਹੁੰਦਾ ਹੈ ਤੇ ਹਵਾਵਾਂ ਦੇ ਵਿੱਚ ਥੋੜ੍ਹੀ ਬਹੁਤੀ ਨਮੀ ਚਾਹੀਦੀ ਹੁੰਦੀ ਹੈ, ਜੋ ਕਿ ਹੁਣ ਪੂਰਬ ਦੀ ਹਵਾ ਲਗਾਤਾਰ ਬੰਗਾਲ ਦੀ ਖਾੜੀ ਤੋਂ ਇਸ ਤਰੀਕੇ ਨਾਲ ਪੰਜਾਬ ਵੱਲ ਕੂਚ ਕਰ ਰਹੀਆਂ ਨੇ, ਤਾਂ ਇਸ ਦੇ ਮੱਦੇਨਜ਼ਰ ਪੰਜਾਬ ਦੇ ਵਿੱਚ ਥੋੜ੍ਹੀ ਬਹੁਤੀ ਨਮੀ ਦੀ ਮਾਤਰਾ ਹਵਾ ਦੇ ਵਿੱਚ ਵੱਧ ਰਹੀ ਹੈ ਤੇ ਦੁਪਹਿਰ ਤੋਂ ਬਾਅਦ ਅਚਾਨਕ ਗਰਜ ਚਮਕ ਦੇ ਹਾਲਾਤ ਪੰਜਾਬ ਵਿੱਚ ਬਣਦੇ ਹੋਏ ਦਿਖਾਈ ਦੇ ਸਕਦੇ ਨੇ, ਖਾਸ ਤੌਰ 'ਤੇ 9 ਅਤੇ 10 ਤਰੀਕ ਨੂੰ। 8 ਤਰੀਕ ਨੂੰ ਫਿਲਹਾਲ ਅੱਜ ਮੌਸਮ ਠੀਕ ਠਾਕ ਬਣਿਆ ਰਹੇਗਾ। 9 ਅਤੇ 10 ਤਰੀਕ ਨੂੰ ਗਰਜ ਚਮਕ ਦੇ ਹਾਲਾਤ ਸਾਨੂੰ ਪੰਜਾਬ ਦੇ ਵਿੱਚ ਬਾਅਦ ਦੁਪਹਿਰ ਦੇਖਣ ਨੂੰ ਮਿਲ ਸਕਦੇ ਨੇ। ਬੂੰਦਾਬਾਂਦੀ ਤੇ ਕਿਣਮਣ ਕਣੀ ਵੀ ਪੰਜਾਬ ਦੇ ਬਹੁਤੇ ਇਲਾਕਿਆਂ ਵਿੱਚ ਹੋਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਬਾਕੀ ਜਿਹੜੇ ਹਾਲਾਤ ਨੇ ਇਹ ਥੋੜ੍ਹੇ ਬਹੁਤੇ ਅੱਗੇ ਪਿੱਛੇ ਵੀ ਹੋ ਸਕਦੇ ਨੇ, ਕਿਉਂਕਿ ਜਿਹੜਾ ਹਵਾਵਾਂ ਹੁੰਦੀਆਂ ਨੇ ਇਹ ਅਕਸਰ ਹੀ ਗਰਮੀ ਦੇ ਰੁੱਤ ਵਿੱਚ ਅੱਗੇ ਪਿੱਛੇ ਚਲੀ ਜਾਂਦੀਆਂ ਨੇ ਅਤੇ ਇਹਨਾਂ ਦੇ ਉੱਪਰ ਬਹੁਤ ਕੁਛ ਡਿਪੈਂਡ ਰਹਿੰਦਾ ਹੈ। ਪਰ ਕਿਤੇ ਨਾ ਕਿਤੇ ਥੋੜ੍ਹੀ ਬਹੁਤੀ ਧਿਆਨ ਦੇਣ ਦੀ ਜ਼ਰੂਰਤ ਹੈ ਕਿ 9 ਅਤੇ 10 ਤਰੀਕ ਨੂੰ ਅਜਿਹੇ ਹਾਲਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ ਪੰਜਾਬ ਦੇ ਵਿੱਚ। ਆਉਂਦੇ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ 10 ਤਰੀਕ ਤੋਂ ਬਾਅਦ ਹੁਣ ਲਗਾਤਾਰ ਪ੍ਰੀ ਮੌਨਸੂਨ ਗਤੀਵਿਧੀਆਂ, ਜਿਹੜੀ ਕਿ ਗਰਜ ਚਮਕ ਅਤੇ ਧੂੜ ਭਰੀ ਹਵਾਵਾਂ, ਕਾਲੇ ਬੱਦਲ ਅਚਾਨਕ ਬਣ ਜਾਣਾ, ਬਾਅਦ ਦੁਪਹਿਰ ਅਚਾਨਕ ਗਰਜ ਚਮਕ ਦੇ ਨਾਲ ਕਿਣਮਣ ਕਣੀ ਅਤੇ ਬੂੰਦਾਬਾਂਦੀ, ਮੋਟੇ ਸਪੈਲ ਜਿਹੜੇ 5-10 ਮਿੰਟ ਦੇ ਹੁੰਦੇ ਨੇ ਉਹ ਲੱਗਣੇ ਸ਼ੁਰੂ ਹੋ ਜਾਣਗੇ ਅਤੇ ਇਹ ਲਗਾਤਾਰ ਮਈ ਜੂਨ ਮਹੀਨੇ ਤੱਕ ਚੱਲਦੇ ਰਹਿਣਗੇ। ਬਾਕੀ ਇਹਨਾਂ ਬਾਰੇ ਲਗਾਤਾਰ ਅਸੀਂ ਅਪਡੇਟ ਲੈ ਕੇ ਆਉਂਦੇ ਰਹਿੰਦੇ ਹਾਂ, ਤਾਂ ਹੀ ਕਹਿੰਦੇ ਕਿ ਚੈਨਲ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਅਗਲੀ ਜਾਣਕਾਰੀ ਲੈ ਕੇ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।